ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਸ ਤਰ੍ਹਾਂ ਤੁਸੀਂ ਦੇਖਿਆ ਸੀ ਹੜ੍ਹਾਂ ਦੀ ਸਥਿਤੀ ਬਣੀ ਹੋਈ ਆ। ਚਲ ਪਿੰਡਾਂ ਦੇ ਵਿੱਚ ਮੰਨ ਲਿਆ ਕਿ ਨਾਲ ਦੇ ਦਰਿਆ ਨਾਲ ਲੱਗਦੇ ਨੇ, ਬੰਨ੍ਹ ਟੁੱਟ ਜਾਂਦੇ ਨੇ, ਪਰ ਆ ਸ਼ਹਿਰ ਦੀ ਦੇਖ ਲਓ ਕੀ ਹਾਲਤ ਆ। ਇਹ ਗਿੱਲ ਚੌਂਕ ਸ਼ਹਿਰ ਆ ਜਿਹੜਾ ਕਿ ਹੱਬ ਮੰਨਿਆ ਜਾਂਦਾ, ਇੰਡਸਟਰੀ ਦਾ ਵੀ ਕੰਮ ਤੇ ਜਿਹੜੇ ਆ ਕਿ ਹਰੇਕ ਚੀਜ਼ ਇੱਥੇ ਮਿਲ ਜਾਂਦੀ ਆ। ਤੇ ਆਹ ਦੇਖੋ ਕਿ ਕਾਰਪੋਰੇਸ਼ਨ ਦਾ, ਇੱਥੋਂ ਦੀ ਕਾਰਪੋਰੇਸ਼ਨ ਦਾ 1000 ਕਰੋੜ ਦਾ ਬਜਟ ਆ, 1000 ਕਰੋੜ ਦਾ ਬਜਟ ਆ, 1000 ਕਰੋੜ ਬਹੁਤ ਹੁੰਦਾ। ਤੇ ਇਹ ਜਿਹੜੀ ਨਾਕਾਮੀ ਆ, ਕਿਉਂਕਿ ਇਹ ਜਿਹੜਾ ਪਾਣੀ ਖੜਿਆ ਤੁਸੀਂ ਦੇਖ ਸਕਦੇ ਹੋ, ਗੱਡੀਆਂ ਡੁੱਬੀਆਂ ਪਈਆਂ ਨੇ, ਦੁਕਾਨਾਂ ਦੇ ਵਿੱਚ, ਘਰਾਂ ਦੇ ਵਿੱਚ ਪਾਣੀ। ਇੱਧਰ ਵੀ ਘੁਮਾ ਕੇ ਦੱਸ, ਆ ਘਰਾਂ ਦੇ ਵਿੱਚ ਲੋਕਾਂ ਦੇ ਪਾਣੀ ਗਿਆ ਹੋਇਆ। ਇਹ ਸਾਰੀ ਨਾਕਾਮਯਾਬੀ ਜਿਹੜੀ ਆਪਣੀ ਕਾਰਪੋਰੇਸ਼ਨ ਦੀ ਆ, ਜਿਹੜਾ ਉਹਨਾਂ ਨੇ ਮੁਲਾਜ਼ਮ ਲਾਏ ਨੇ ਕਿ ਸਮੇਂ-ਸਮੇਂ ਸਿਰ ਇਹਨਾਂ ਨੇ ਨਾ ਗਲੀਆਂ ਨਾਲੀਆਂ ਸਾਫ਼ ਕਰਾਉਣੀਆਂ, ਨਾ ਰੋਡ ਸੀਵਰੇਜ ਸਾਫ਼ ਕਰਾਉਣੇ। ਸਿਰਫ ਇਹਨਾਂ ਦੀਆਂ ਜਿਹੜੀਆਂ ਲੱਖ ਲੱਖ ਤਨਖਾਹ ਨੇ, 80-80 ਹਜ਼ਾਰ ਤਨਖਾਹ ਨੇ, ਲੈ ਕੇ ਇਹ ਘਰਾਂ ਦੇ ਵਿੱਚ ਬਹਿ ਕੇ ਆਰਾਮ ਨਾਲ ਪੈਗ ਸ਼ੈਗ ਲਾਉਂਦੇ ਨੇ, ਹੋਰ ਇਹਨਾਂ ਨੂੰ ਕੁਝ ਨਹੀਂ ਆਉਂਦਾ। ਅੱਜ 6 ਘੰਟੇ ਮੀਂਹ ਪਿਆ ਆ, ਮੰਨ ਲਓ ਇਹ 3 ਦਿਨ ਮੀਂਹ ਪੈ ਗਿਆ। ਮੈਂ ਕਹਿੰਦਾ ਆਹ ਜਿਹੜੇ ਆ ਬਿਲਡਿੰਗਾਂ ਦਿਖਾ ਯਾਰ, ਆਹ ਸਾਰੀਆਂ ਬਿਲਡਿੰਗਾਂ ਢਹਿ ਢੇਰੀ ਹੋ ਜਾਣਗੀਆਂ, ਰਹਿ ਕੀ ਜਾਊਗਾ ਇੱਥੇ? ਆਪਾਂ ਦੇ ਬਾਹਰ ਕਹਿੰਦੇ ਪਿੰਡਾਂ ਦੇ ਵਿੱਚ ਹਾਲਾਤ ਨੇ, ਸ਼ਹਿਰਾਂ ਦੇ ਵਿੱਚ ਵੀ ਇਹੀ ਹਾਲਾਤ ਬਣਾਏ ਹੋਏ ਨੇ। ਤੇ ਇਸ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਫਰਜ਼ ਆ। ਇੱਥੇ ਇਹ ਨਹੀਂ ਕਿ ਮੇਅਰ ਬਣ ਗਏ ਆ ਜਾਂ ਆਪਾਂ ਹਨਾ ਕਾਰਪੋਰੇਸ਼ਨ ਬਣਾ ਲਈ ਆ ਤੇ ਸਾਡਾ ਵੀ ਬਣਦਾ, ਕੌਂਸਲਰ ਵੀ ਬਣ ਗਏ ਨੇ ਜਿੱਤ ਕੇ ਕਈ, ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਵੀ ਗਰਾਊਂਡ ਲੈਵਲ ਤੇ ਉਤਰੀਏ। ਹੁਣ ਤੱਕ ਨਾ ਕਿਸੇ ਕੌਂਸਲਰ, ਇਹ ਆਹ ਜਿਹੜੇ ਕੌਂਸਲਰ ਨੇ ਇੱਥੇ ਆ ਕੇ ਕੋਈ ਸਾਰ ਲਈ ਆ, ਕਿਉਂਕਿ ਘਰਾਂ ਦੇ ਵਿੱਚ ਲੋਕਾਂ ਦੇ ਕਈਆਂ ਦੀ ਛੱਤਾਂ ਤਾਂ ਗਿਰ ਗਈਆਂ, ਕਈਆਂ ਦੀ ਛੱਤਾਂ 'ਚੋਂ ਪਾਣੀ ਸਿਮ ਰਿਹਾ। ਦੱਸੋ ਇਹਦੀ ਜ਼ਿੰਮੇਵਾਰ ਕੌਣ ਆ? ਸੀਵਰੇਜ ਨਾਲੀਆਂ ਸਾਫ਼ ਨਹੀਂ, ਹੁਣ ਸਾਡੇ ਮੁੰਡਿਆਂ ਨੇ ਆਪ ਸਾਫ਼ ਕੀਤੀਆਂ ਸੀਵਰੇਜ ਜਾ ਕੇ, ਵਿੱਚ ਇਹ ਕੀ ਨਾਮ ਗੰਦ ਫਸਿਆ ਪਿਆ, ਕੂੜਾ ਇਹ ਟਾਈਮ ਸਿਰ ਨਹੀਂ ਚੱਕਦੇ। ਆਹ ਤੁਸੀਂ ਦੇਖ ਸਕਦੇ ਹੋ, ਉਹ ਜਿਹੜਾ ਸਾਹਮਣੇ ਉੱਧਰ ਦਿਖਾ, ਆਹ ਜਿਹੜਾ ਬੈਨਰ ਜਿਹਾ ਲੱਗਿਆ ਹੋਇਆ, ਜਿਹੜਾ ਸਟਾਪਰ ਜਿਹਾ ਪਿਆ ਹੋਇਆ, ਇਹਦੇ ਨੀਚੇ ਟੋਆ ਆ, ਆਹ ਸਾਰੀ ਸੜਕ ਟੋਇਆਂ ਨਾਲ ਭਰੀ ਹੋਈ ਆ।
ਸਵੇਰ ਦੇ ਤਿੰਨ ਬੰਦੇ ਡਿੱਗ ਗਏ।
ਇਹ ਕਿਹਦਾ ਕੰਮ ਆ ਦੱਸੋ? ਇਹ ਸਾਡਾ ਕੰਮ ਆ ਜੇ ਅਸੀਂ ਕਰ ਦਿੰਨੇ ਆ, ਆਮ ਪਬਲਿਕ ਦਾ ਕੰਮ ਨਹੀਂ ਹੈ ਨਾ। ਤੇ ਇਸ ਕਰਕੇ ਬੇਨਤੀ ਆ ਕਿ ਇਹ ਜਿੰਨਾ ਪਾਣੀ ਖੜਿਆ ਇਹਦੀ ਜ਼ਿੰਮੇਵਾਰ ਸਾਡੀ ਕਾਰਪੋਰੇਸ਼ਨ ਦੇ ਮੁਲਾਜ਼ਮ ਨੇ ਜਿਹੜੇ ਸਮੇਂ-ਸਮੇਂ ਸਿਰ ਆ ਕੇ ਇੱਥੇ ਉਹ ਦੇਖ ਲਓ ਪੂਰਾ ਮਤਲਬ ਡੁੱਬਿਆ ਪਿਆ ਸਾਰਾ ਪਾਣੀ। ਹਲੇ ਤਾਂ ਥੋੜਾ ਸਤਰ ਮੁੰਡਿਆਂ ਨੇ ਘਟਾਤਾ ਆ, ਕਿਉਂਕਿ ਆਪ ਸੀਵਰੇਜ ਖੋਲੇ ਨੇ, ਆਪ ਸਭ ਕੁਝ ਕੀਤਾ। ਇੱਥੇ ਕੋਈ ਮੁਲਾਜ਼ਮ ਨਹੀਂ ਦਿਖਦਾ ਪਿਆ, ਕੋਈ ਬੰਦਾ ਨਹੀਂ ਦਿਖਦਾ ਪਿਆ, ਜਿਹੜੇ ਕਿ ਕਾਰਪੋਰੇਸ਼ਨ ਦੇ ਮੁਲਾਜ਼ਮ ਹੁੰਦੇ ਨੇ, ਸਫਾਈ ਕਰਮਚਾਰੀ ਜਾਂ ਕੋਈ ਨਹੀਂ ਦਿਖਦਾ ਪਿਆ, ਕਿਉਂਕਿ ਉਹ ਘਰਾਂ ਦੇ ਵਿੱਚ ਬੈਠ ਕੇ ਪਕੌੜੇ ਖਾ ਰਹੇ ਨੇ, ਉਹਨਾਂ ਨੂੰ ਹੋਰ ਕੁਝ ਨਹੀਂ ਆਉਂਦਾ। ਇਹ ਅਸਲ ਸੱਚਾਈ ਆ। ਇਸ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਫਰਜ਼ ਆ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ 1000 ਕਰੋੜ ਕੀ ਅਸੀਂ ਕੌਂਸਲਰਾਂ ਨੂੰ ਦੇ ਕੇ ਉਹਨਾਂ ਦੀਆਂ ਫੋਰਚੂਨਰ ਗੱਡੀਆਂ ਕਢਾਉਣ ਲਈ ਦਿੱਤਾ ਆ ਜਾਂ ਇਹ ਸਫਾਈ ਕਰਨ ਲਈ ਦਿੱਤਾ ਆ? ਤੁਸੀਂ ਦੇਖ ਸਕਦੇ ਹੋ ਪਾਣੀ ਦਾ ਮੰਜ਼ਰ ਆ, ਦਿਖਾ ਸਾਰਾ।
ਆਹ ਲੋਕਾਂ ਦੀਆਂ ਕਈਆਂ ਦੀ ਗੱਡੀਆਂ ਖਰਾਬ ਹੋ ਗਈਆਂ ਕਿ ਸਵੇਰ ਤੇ ਲੱਗੇ ਹੋਏ ਨੇ। ਆਹ ਦੇਖੋ ਵੀਰ ਕਿਹੜੇ ਕੰਮਾਂ ਤੇ ਜਾ ਰਹੇ ਨੇ, ਕਿਸ ਤਰ੍ਹਾਂ ਬੁਰਾ ਹਾਲ ਆ। ਜੇ ਸ਼ਹਿਰਾਂ ਵਿੱਚ ਇਹ ਹਾਲ ਹੋਣ ਲੱਗ ਪਿਆ ਤੇ ਲੱਖ ਲਾਹਨਤਾਂ ਨੇ ਇਦਾਂ ਦੀ ਕਾਰਪੋਰੇਸ਼ਨ ਤੇ ਇਦਾਂ ਦੇ ਕੌਂਸਲਰ ਤੇ। ਕਰੋੜਾਂ ਕਰੋੜਾਂ ਰੁਪਏ ਇਲੈਕਸ਼ਨ ਲੜ ਕੇ ਕੌਂਸਲਰ ਬਣ ਜਾਂਦੇ ਨੇ, ਬਾਅਦ ਚੋਂ ਇਹ ਪੈਸੇ ਆਪਣਾ ਕਰੋੜ ਰੁਪਈਆ ਪਹਿਲੇ ਪੂਰਾ ਕਰਨਗੇ, ਬਾਅਦ ਚੋਂ ਜਾ ਕੇ ਵਿਕਾਸ ਦੀਆਂ ਗੱਲਾਂ ਕਰਨਗੇ। ਤੇ ਇਹ ਬੇਨਤੀ ਆ ਤੇ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰੋ, ਦੱਸੋ ਇਹ ਕੋਈ ਕੁਦਰਤੀ ਨਹੀਂ ਆ, ਇਹ ਸਾਡੀ ਕਾਰਪੋਰੇਸ਼ਨ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਕਿ ਮਰਨ ਦੋ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਕੁਝ ਨਹੀਂ ਹੁੰਦਾ। ਤੇ ਇਸ ਕਰਕੇ ਹਲੇ ਵੀ ਦੱਸਿਆ ਜਾ ਰਿਹਾ ਕਿ 3 ਮਹੀਨੇ ਦਾ ਇਹ ਕੀ ਨਾ 3 ਦਿਨਾਂ ਦਾ ਅਲਰਟ ਆ, 3 ਦਿਨ ਲਗਾਤਾਰ ਮੀਂਹ ਪੈਣਾ। 6 ਘੰਟਿਆਂ ਦੇ ਵਿੱਚ ਇਹ ਹਾਲ ਹੋ ਗਿਆ ਤੇ 3 ਦਿਨਾਂ ਦੇ ਵਿੱਚ ਕੀ ਹੋਊਗਾ, ਆਪ ਤੁਸੀਂ ਸਮਝ ਸਕਦੇ ਹੋ। ਆਹ ਗੋਡੇ ਗੋਡੇ ਪਾਣੀ ਆ, ਉਹ ਪਰੇ ਭਰਿਆ ਪਿਆ, ਕਿਉਂਕਿ ਕੋਈ ਇੱਥੇ ਨਿਕਾਸ ਨਹੀਂ, ਕੋਈ ਕੁਛ ਨਹੀਂ। ਤੇ ਮੇਰੀ ਬੇਨਤੀ ਆ, ਇਸ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਫਰਜ਼ ਆ। ਤੇ ਬਾਕੀ ਜਿਹੜੀ ਆ ਲੁਧਿਆਣੇ ਦੀ ਕਾਰਪੋਰੇਸ਼ਨ ਆ ਤੇ ਉਹ ਸ਼ਾਇਦ ਦੇਖਦੀ ਹੋਊਗੀ, ਥੋੜੀ ਸ਼ਰਮ ਕਰ ਲਓ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਮੇਅਰ ਸਾਹਿਬ ਨੂੰ ਵੀ ਬੇਨਤੀ ਆ ਕਿ ਥੋੜਾ ਸ਼ਿਕੰਜਾ ਕੱਸੋ ਆਪਣੇ ਮੁਲਾਜ਼ਮਾਂ ਤੇ ਕਿ ਏਡੀਆਂ ਏਡੀਆਂ ਤਨਖਾਹਾਂ ਲੈਂਦੇ ਨੇ, ਚਾਹੇ ਉਹ ਸਫਾਈ ਕਰਮਚਾਰੀ ਹੋ ਗਏ, ਚਾਹੇ ਉਹ ਸੀਵਰਮੈਨ ਹੋ ਗਏ, ਚਾਹੇ ਉਹ ਨੰਬਰਦਾਰ ਹੋ ਗਏ, ਚਾਹੇ ਉਹ ਜੇਈ ਹੋ ਗਏ। ਕਿਸੇ ਜੇਈ ਨੇ ਆ ਕੇ ਸਾਰ ਤੱਕ ਨਹੀਂ ਲਈ ਕਿ ਅਲਰਟ ਹੋਇਆ ਕਿ ਘਰਾਂ ਦੇ ਵਿੱਚ ਆ ਕੇ ਅਲਰਟ ਕਰ ਦਈਏ ਕਿ ਆਪਣੇ ਆਪਣੇ ਬੰਨ ਲਾ ਲਓ ਜਾਂ ਇਦਾਂ ਦਾ ਗੱਲ ਆ। ਉਹ ਆਪ ਉਹ ਕਿਉਂ ਕਹਿਣਗੇ? ਉਹ ਚਾਹੁੰਦੇ ਨੇ ਕਿ ਡੁੱਬਣ। ਤੇ ਇਹ ਸਾਰਾ ਕੁਝ ਨਾ ਕੋਈ ਕੁਦਰਤੀ ਕਰਕੇ ਹੋ ਰਿਹਾ, ਸਾਰਾ ਕੁਝ ਜਿਹੜੀ ਆਹ ਰੋਡ ਮੇਨ ਹਾਲ ਜਿਹੜੇ ਸਾਫ਼ ਨਹੀਂ ਹੋਏ, ਜਾਲੀਆਂ ਸਾਫ਼ ਨਹੀਂ ਹੋਈਆਂ ਜਾਂ ਕਿਸੇ ਤਰ੍ਹਾਂ ਦੀ ਇਹ ਦਿੱਕਤ ਕਰਕੇ ਹੋ ਰਹੇ ਨੇ। ਇਹ ਸਾਰਾ ਕਾਰਪੋਰੇਸ਼ਨ ਜ਼ਿੰਮੇਵਾਰ ਆ। ਤੇ ਬਾਰਿਸ਼ ਫੇਰ ਆ ਗਈ ਆ ਤੇ ਅਗਲੇ ਲਾਈਵ 'ਚ ਤੁਹਾਨੂੰ ਦੱਸਦੇ ਆ। ਆਹ ਦੇਖ ਸਕਦੇ ਹੋ, ਦਿਖਾ ਸਾਰਾ, ਬਾਰਿਸ਼ ਆ ਗਈ।